ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਿਲਕੁਲ ਜਾਇਜ਼ ਜੇ ਭਾਅ ਦੀਆਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਹੈ। ਆਹ ਤੋਕੜ ਗੱਭਣ ਚੈੱਕ ਪਾਸ ਹੈ। ਆ ਜਿਹੜੀ ਤੁਸੀਂ ਚਿੱਟੇ ਰੰਗ ਦੀ ਵਹਿੜ ਵੇਖ ਰਹੇ ਆ, ਆ ਗੱਭਣ ਆ ਗੱਭਣ ਆ, ਆਹ ਸਾਰੀਆਂ ਸੂਈਆਂ ਸੋਈਆਂ ਕੋ ਗੱਭਣ।
ਹਾਂਜੀ ਬਾਈ। ਨਹੀਂ ਨਹੀਂ, ਉਹ ਉਹਦੀ ਵੱਛੀ ਆ।
ਅੱਛਾ ਠੀਕ ਆ, ਔਸਰ ਆ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਕਿਹੜੇ ਪਾਸੋਂ ਲੱਗੀ ਹੈ, ਕਿੰਨੇ ਚਿਰ ਦੀ ਗੱਭਣ ਆ?
ਉਹ ਤੋਕੜ ਗੱਭਣ ਲੱਗ ਗਏ ਨੇ ਬਾਈ। ਇਹ ਬਈ ਸਾਢੇ ਤਿੰਨਾਂ ਤੋਂ ਚਾਰਾਂ ਦੇ ਸੰਨ ਚ ਆ।
ਚੈੱਕ ਪਾਸ।
ਚੈੱਕ ਬਾਸ ਆਪਾਂ ਕੱਲ ਚੈੱਕ ਕਰਾਈ ਆ, ਆਪਦੀ ਤਸੱਲੀ ਕਰਾਈ ਵੀ ਆ।
ਜਿਹੜਾ ਦੁੱਧ ਚੋ ਲੈਣਾ
ਇਹ ਦੁੱਧ ਤਾਂ ਗਿਆਰਾਂ ਹੀ ਹੋਊਗਾ, ਕੋਈ ਬੰਦਾ ਦਸ ਮੰਨ ਕੇ ਆ ਜਾਵੇ।
ਕੱਢ ਬਾਹਰ ਨੂੰ। ਦੁੱਧ ਬਾਈ ਕਹਿੰਦਾ ਗਿਆਰਾਂ ਹੀ ਹੋਊ, ਤੁਸੀਂ ਦਸ ਕਿਲੋ ਮੰਨ ਕੇ ਆ ਜਿਓ। ਸਾਢੇ ਤਿੰਨਾਂ ਤੋਂ ਪੌਣੇ ਚਾਰਾਂ ਦੀ ਗੱਭਣ ਚੈੱਕ ਪਾਸ ਹੈ।
ਐ ਬਈ ਦੱਸਣ ਦੇ ਮੁਤਾਬਕ ਤਾਂ ਆਪਾਂ ਦੱਸਿਆ ਬੰਦੇ ਨੇ ਸਾਢੇ ਤਿੰਨਾਂ ਦੀ, ਤੇ ਡਾਕਟਰ ਦੇ ਹਿਸਾਬ ਨਾਲ ਚਾਰਾਂ ਦੇ ਨੇੜੇ ਹੀ ਆ ਵੀ, ਥੋੜੇ ਦਿਨਾਂ ਦਾ ਫਰਕ ਹੀ।
ਹੂੰ ਲਓ ਜੀ, ਡਾਕਟਰ ਦੇ ਹਿਸਾਬ ਨਾਲ ਬਾਈ ਕਹਿੰਦਾ ਚਾਰਾਂ ਦੇ ਨੇੜੇ ਹੀ ਆ, ਮਤਲਬ ਪੌਣੇ ਚਾਰਾਂ ਦੀ ਆ, ਤੇ ਜਿਨ੍ਹਾਂ ਤੋਂ ਲਈ ਆ ਉਹ ਕਹਿੰਦੇ ਸਾਢੇ ਤਿੰਨਾਂ ਦੀ ਆ।
ਬਾਕੀ ਠੰਡੀ ਸੀਲ ਬਹੁਤ ਆ ਬਾਈ, ਵੱਡੀ ਵੱਡੀ ਬਹੁਤ ਚੰਗੀ ਆ।
ਹੂੰ ਐਚ ਐਫ ਨਸਲ ਦੀ ਚਿੱਟੇ ਰੰਗ ਦੀ ਵੱਛੀ, ਕੱਦ ਕਾਠ ਵੱਡੇ। ਕਿੰਨੇ ਦੀ ਜਾਇਜ਼ ਆ ਭਾਅ ਵੇਚਣ ਵਾਲੀ ਗੱਲ?
ਇਹਦੇ ਜਿਹੜਾ ਮੁੱਲ ਤਾਂ ਪੈਂਹਠ ਕਰਾ ਸੱਤਰ ਕਰਾ ਦੇ, ਆਪਾਂ ਸੱਠ ਹਜ਼ਾਰ ਚੋਂ ਪੰਜ ਸੌ ਛੋੜ ਕਰਨੀ।
ਹੂੰ ਸਾਢੇ ਉਨਾਹਠ ਦੀ ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸਾਢੇ ਉਨਾਹਠ ਹਜ਼ਾਰ ਦੀ ਵੈੜ ਦੇ ਦੇਣੀ ਆ।
ਪਰ ਆਏ ਆ ਬਾਈ, ਗਾਂ ਨੂੰ ਡਬਲ ਪੈਸਿਆਂ ਵਾਲੀ ਆ।
ਹੂੰ
ਗਾਂ ਨੂੰ ਜਦੋਂ ਤਿਆਰ ਹੋ ਗਈ ਬੈਠ ਸਵਾ ਲੱਖ ਦੀ ਆ, ਤੇ ਠੰਡੀ ਸੀਲ ਥਣਾਂ ਦੀ ਆਪਣੀ ਫੁੱਲ ਗਰੰਟੀ ਆ।
ਹੂੰ ਠੰਡੀ ਸੀਲ ਥਣਾ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਗਿਆਰਾਂ ਕਿਲੋ ਦੁੱਧ ਹੀ ਹੋਊ, ਤੁਸੀਂ ਦਸ ਕਿਲੋ ਮੰਨ ਲਓ। ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਜੀ ਕਰਦਾ ਕੰਡੇ ਤੇ ਜੋਖ ਲਿਓ। ਆਦੀ ਚਵਾਈ ਵਾਲੇ ਥਣ, ਚਿੱਟੇ ਰੰਗ ਦੀ ਵੱਛੀ, ਵੱਡੇ ਕੱਦ 'ਚ। ਦੋ ਨੰਬਰ ਤੇ ਆ ਜਾ।
ਇਹ ਬਈ ਗੱਬਣ ਆ, ਇਹ ਕੱਚੀ ਆ ਹਜੇ ਹਫ਼ਤੇ ਦੀ, ਤੇ ਆਪਾਂ ਨੂੰ ਦੱਸਣ ਮੁਤਾਬਕ ਦੂਜਾ ਸੂਆ, ਕੋਈ ਬੰਦਾ ਭਾਵੇਂ ਤੀਜਾ ਮੰਨ ਲਵੇ।
ਹੂੰ ਆ ਆਪਣੀ ਖਰੀਦੀ ਆ,
ਹਾਂ, ਆਪਣੀ ਖਰੀਦੀ ਵੀ ਆ। ਦੁੱਧ ਵੀ ਆਪਾਂ ਨੂੰ ਬੰਦੇ ਨੇ ਪੱਚੀ ਛੱਬੀ ਕਿਲੋ ਦੱਸਿਆ, ਆਪਾਂ ਬਾਈ ਕਿਲੋ ਮੰਨ ਕੇ ਲਈਏ, ਇੱਕੀ ਬਾਈ ਕਿਲੋ ਵੀ ਇਹਨਾਂ ਦੇ ਜੂ ਹਫ਼ਤੇ ਦੀ।
ਹਫਤੇ ਦੀ ਕੱਚੀ, ਹਫਤੇ ਦੀ ਕੱਚੀ ਆ। ਬਾਈ ਕਹਿੰਦਾ ਦੂਜੇ ਸੂਏ ਸੂੰਦੀ ਆ, ਭਾਵੇਂ ਕੋਈ ਤੀਜਾ ਮੰਨ ਲਓ, ਪਰ ਵੇਖਣ ਨੂੰ ਦੂਜਾ ਸੂਆ ਹੀ ਲੱਗਦੀ। ਪਰ ਜਦੋਂ ਬਾਈ ਨੇ ਕਹਿ ਹੀ ਦਿੱਤਾ ਕਿ ਆਪਣੀ ਖਰੀਦੀ ਆ, ਨਾ ਤਾਂ ਇੱਕ ਸੂਏ ਨਾਲ ਬੁੱਢੀ ਬਣਨ ਲੱਗੀ ਆ, ਤੇ ਜੇ ਇਹਨੂੰ ਆਪਾਂ ਖੀਰੀ ਕਹਿ ਦਿਆਂਗੇ, ਨਾ ਹੀ ਖੀਰੀ ਬਣਨ ਲੱਗੀ, ਕਿਉਂਕਿ ਅਗਲਾ ਦੰਦ ਪੱਟ ਕੇ ਵੇਖ ਲੂਗਾ। ਜੀ ਤੋਂ ਲਈ ਉਹ ਕਹਿੰਦੇ ਪੱਚੀ ਕਿਲੋ ਦੁੱਧ ਚੋਇਆ, ਪਰ ਬਾਈ ਕਹਿੰਦਾ ਬਾਈ ਕਿਲੋ ਮੰਨ ਕੇ ਲਈ ਆ, ਹਫਤੇ ਦੀ ਕੱਚੀ ਆ। ਲੇਵੇ ਦੇ ਚਾਰ ਚੁਫੇਰੇ ਵੱਲ ਢਿੱਲਾਂ ਹਜੇ ਬਹੁਤ ਬਾਕੀ ਆ।
ਛੇ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਿੱਦਣ ਤਿਆਰ ਹੋ ਜਾਂਦੀ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਬਾਈ ਕਿਲੋ ਮੰਨ ਕੇ ਸੌਦਾ ਕਰ ਲਓ, ਇਹ ਨਾ ਮੰਨ ਕੇ ਲਈ ਆ। ਵੈੜ ਵਜਨ ਚ ਆ, ਕੱਦ ਵਾਲੀ ਆ, ਸੀਲ ਸਾਊ ਪੂਰੀ ਆ, ਮੋਟੇ ਮੋਟੇ ਥਣ ਗੁਲਾਬੀ। ਕਿੰਨੇ ਦੀ ਬਾਈ?
ਇਹ ਅੱਜ ਅੱਜ ਕੱਚੀ ਕੱਚੀ ਬਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ।
ਲਓ ਜੀ, ਅੱਜ ਅੱਜ ਕੱਚੀ ਕੱਚੀ ਬਾਈ ਕਹਿੰਦਾ ਬਹੱਤਰ ਦੀ ਦੇ ਦਿਆਂਗੇ। ਇੱਕ ਨੰਬਰ ਤੋਕੜ ਗੱਭਣ ਚੈੱਕ ਪਾ ਸਾਢੇ ਉਨਾਹਠ ਹਜ਼ਾਰ ਦੀ, ਚਿੱਟੇ ਰੰਗ ਦੀ। ਤੇ ਤਿੰਨ ਨੰਬਰ
ਇਹ ਬਾਈ ਪਹਿਲਾ ਸੂਆ ਸੂਈ ਆ ਜੀ, ਮਗਰ ਇਹਦੇ ਵੱਛੀ ਆ, ਇਹਨੂੰ ਅੱਜ ਦਿਨ ਹੋ ਗਏ ਹੋਣਗੇ ਅੱਠ ਜਾਂ ਨੌ।
ਹੂੰ
ਤੇ ਇਸ ਲਈ ਜਿਹੜਾ ਬੰਦੇ ਨੇ ਜੋਖ ਲੈਣਾ ਹੋਊਗਾ ਤੇਰਾਂ ਕਿੱਲੋ ਬਾਰਾਂ ਕਿੱਲੋ ਮੰਨ ਕੇ ਬੰਦਾ ਭਾਵੇਂ ਦੋ ਦਿਨ ਚਾਰ ਦਿਨ ਚੋਈ ਚੱਲੇ।
ਲਓ ਜੀ, ਹੋਊਗਾ ਬਾਈ ਕਹਿੰਦਾ ਤੇਰਾਂ ਕਿਲੋ ਬਾਰਾਂ ਕਿਲੋ ਮੰਨ ਕੇ ਕੋਈ ਵੀ ਭੈਣ ਭਰਾ ਦੋ ਟਾਈਮ ਚਾਰ ਟਾਈਮ ਅਗਲਾ ਚੋਈ ਜਾਵੇ, ਨਿਕਲੂ ਤੇਰਾਂ ਹੀ। ਬਾਰਾਂ ਕਿਲੋ ਮੰਨ ਕੇ ਆ ਜਾਓ, ਮਗਰ ਵੱਛੀ ਆ, ਦੋ ਕੁ ਕਿਲੋ ਦੁੱਧ ਤਾਂ ਹੋਰ ਵਧਾ ਜੂਗੀ। ਬਾਕੀ ਭਰਾਓ ਅਗਲੇ ਦੀ ਸੇਵਾ, ਜੇ ਨਾ ਕੁਛ ਪਾਇਆ ਤਾਂ ਫੇਰ ਤਾਂ ਘਟ ਜਾਊਗੀ, ਜ਼ਰੂਰੀ ਨਹੀਂਗਾ ਕਿ ਵਧਣਾ ਹੀ ਹੁੰਦਾ।
ਬਾਕੀ ਠੰਡੀ ਸੀਲ ਬਹੁਤ ਆ ਬਾਈ, ਜਿਹੜੇ ਹਿਸਾਬ ਨਾਲ ਪਹਿਲਾਂ ਵੈੜਾ ਨਾ ਉਸ ਹਿਸਾਬ ਨਾਲ ਭਾਵੇਂ ਲੈਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ।
ਹਾਂ ਦੋਸਤੋ, ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਪਹਿਲਣ ਆ, ਉਸ ਹਿਸਾਬ ਨਾਲ ਠੰਡੀ ਸੀਲ ਫੁੱਲ ਆ। ਨਿਆਣਾ ਰੱਸੀ ਪਾਉਣੀ ਤਾਂ ਪਾ ਲਓ, ਬਿਨਾਂ ਨਿਆਣੇ ਤੋਂ ਚੋਣੀ ਤਾਂ ਭਾਵੇਂ ਬਿਨਾਂ ਨਿਆਣੇ ਤੋਂ ਚੋ ਲਓ। ਮੱਝਾਂ ਵਰਗਾ ਦੁੱਧ ਆਊ, ਮਗਰ ਵੱਛੀ ਆ, ਬਾਰਾਂ ਕਿਲੋ ਕੰਡੇ ਤੇ ਜੋਖ ਲਓ, ਤੇਰਾਂ ਕਿਲੋ ਆ ਦੁੱਧ, ਪੰਦਰਾਂ ਕੁ ਪਿਆ ਜੂ। ਜਾਇਜ਼ ਭਾਅ ਹੋਊਗਾ ਇਹਦਾ ਜਮਾਂ।
ਬਾਕੀ ਐਂ ਥੋੜ੍ਹਾ ਜਿਹਾ ਪੈਂਦੀ ਤਾਂ ਜਰਸੀ ਆ, ਥੋੜ੍ਹਾ ਜਿਹਾ ਰੰਗ ਹੀ ਉਹ ਜਿਹਾ, ਜੇ ਰੰਗ ਲਾਲ ਹੁੰਦਾ ਤਾਂ ਫਿਰ ਗੱਲ ਹੋਰ ਹੋ ਜਾਣੀ ਸੀ, ਆਪਣਾ ਥੋੜ੍ਹਾ ਜਿਹਾ ਰੰਗ ਨੂੰ ਜ਼ਿਆਦਾ ਮੰਨਦੇ ਆ ਨਾ।
ਹੂੰ ਹੂੰ ਕਿੰਨੇ ਦੀ?
ਇਹ ਬਾਈ ਆਪਾਂ ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਲਓ ਜੀ, ਸਤਵੰਜਾ ਦੀ ਦੇ ਦੇਣੀ। ਇਹ ਗੱਲ ਬਾਈ ਦੀ ਵੀ ਸਹੀ ਆ ਤੇ ਅਗਲੇ ਦੀ ਵੀ ਸਹੀ ਆ ਜਿਹਨੇ ਲੈਣੀ ਆ। ਥੋੜਾ ਜਿਹਾ ਬਦਾਮੀ ਰੰਗ ਨੂੰ ਵੱਧ ਅਗਲਾ ਕਰਦਾ, ਤੇ ਜੇ ਉਹ ਹੁੰਦੀ ਫਿਰ ਦਸ ਹਜ਼ਾਰ ਹੋਰ ਨਾਲ ਲੱਗ ਜਾਣਾ ਸੀਗਾ, ਸਤਵੰਜਾ ਦੀ ਥਾਂ ਸਤਾਹਠ ਹੋ ਜਾਣਾ ਸੀਗਾ। ਤੇ ਪਰ ਦੁੱਧ ਮੱਝਾਂ ਵਰਗਾ ਹੋਣਾ, ਰੰਗ 'ਚ ਕੀ ਪਿਆ। ਜੇ ਕਿਸੇ ਕੋਲ ਚਾਰ ਪੈਸੇ ਵੱਧ ਆਓ, ਭਾਵੇਂ ਬਦਾਮੀ ਲੈ ਲੇ, ਦਸ ਹਜ਼ਾਰ ਫਿਰ ਮਹਿੰਗੀ ਲੈ ਲੇ। ਬੈੜ ਪੂਰੀ ਚੰਗੀ, ਪੰਦਰਾਂ ਕਿਲੋ ਸੋਲਾਂ ਕਿਲੋ ਦੁੱਧ ਪਿਆ ਜੂ, ਅੱਜ ਤੇਰਾਂ ਕਿਲੋ ਤਿਆਰ ਆ, ਮਗਰ ਵੱਛੀ। ਚਾਰ ਨੰਬਰ
ਇਹ ਬਈ ਪਹਿਲਣੀ ਇਹ ਆ, ਮਗਰ ਇਹਦੇ ਵੱਛਾ, ਇਸ ਲਈ ਜਿਹੜਾ ਅੱਜ ਨੂੰ ਪੰਜਵਾਂ ਦਿਨ ਆ, ਜਿਹੜਾ ਚੌਦਾਂ ਛੇ ਕਿੱਲੋ ਆ, ਤੇ ਮੰਨ ਲਾ ਆਪਾਂ ਤਾਂ ਅੱਠ ਨੌ ਕਿੱਲੋ ਮੰਨ ਕੇ ਲਈ ਆ।
ਛੇ ਕਿਲੋ। ਕਿੰਨੇ ਦੀ?
ਇਹ ਵੀਹ ਚੋਂ ਪੰਜ ਸੌ ਇਹਦੀ ਛੋੜ ਕਰਾਂਗੇ ਬਸ, ਸਾਡੇ ਨੇ ਦੇ ਲੈਣ ਜਿਹੀ ਆ।
ਸਾਢੇ ਉੱਨੀ ਦੀ। ਲਓ ਜੀ, ਤਾਜੀ ਸੂਈ ਆ। ਕਈ ਭੈਣ ਭਰਾ ਤੋਕੜ ਤੋਕੜ ਕਰ ਦਿੰਦੇ ਬਾਈ ਯਾਰ ਥੋੜੇ ਪੈਸੇ ਲਾਉਣੇ ਆ, ਤੋਕੜ ਨਾਲੋਂ ਆ ਲਈ ਚੰਗੀ ਆ। ਪਤਾ ਤਾਂ ਹੈਗਾ ਸੱਜਰ ਆ, ਤੋਕੜ ਪਤਾ ਨਹੀਂ ਦੋ ਸਾਲ ਦੀ ਸੂਈ ਹੋਊ ਕਿ ਡੇਢ ਸਾਲ ਦੀ ਸੂਈ ਹੋਊ, ਕਿਉਂਕਿ ਗਾਵਾਂ ਦੁੱਧ ਪਿਆਈ ਜਾਂਦੀਆਂ, ਨਾ ਬੰਨ ਤਾਂ ਹਟਦੀਆਂ ਹੀ ਨਹੀਂ ਇਹ ਤਾਂ। ਤੇ ਇਹਦੇ ਥੱਲੇ ਹੈਗਾ ਕਿੰਨਾ?
ਇਹ ਥੱਲੇ ਛੇ ਕਿੱਲੋ ਅੱਜ।
ਛੇ ਕਿਲੋ ਆ, ਅੱਠ ਨੌ ਕਿਲੋ ਕਿਤੇ ਗਿਆ ਨਹੀਂ, ਇਹਨਾਂ ਨੇ ਖੁੱਲਾ ਪਿਆ ਦੇਣਾ। ਤੇ ਮੁੱਲ ਵੀ ਫਿਰ ਕਿਹੜਾ, ਹਾਸੇ ਜਿਹੇ ਵਾਲੀ ਗੱਲ ਆ, ਸਾਢੇ ਉੱਨੀ ਹਜ਼ਾਰ। ਤਾਜੀ ਸੂਈ ਸਾਢੇ ਉੱਨੀ ਹਜ਼ਾਰ ਦੀ ਕਿਹਨੇ ਦੇਣੀ ਆ? ਤੇ ਅੱਠ ਨੌ ਕਿਲੋ ਕਿਤੇ ਨਹੀਂ ਗਿਆ ਇਹਨਾਂ, ਚਾਰ ਚਾਰ ਕਿਲੋ ਸਾਢੇ ਚਾਰ ਕਿਲੋ ਇਹਨਾਂ ਖੁੱਲਾ ਪਿਆ ਦੇਣਾ। ਅੱਜ ਛੇ ਕਿਲੋ ਆ, ਕਿਲੋ ਕਿਲੋ ਤਾਂ ਇਹਨੇ ਆਰਾਮ ਨਾਲ ਵੱਧ ਜਾਣਾ। ਲੇਟੀ ਲੂਟੀ ਪਾਵੇ ਅਗਲਾ, ਤੇ ਲੇਟੀ ਪਾਉਣੀ ਪਊਗੀ, ਫੀਡ ਪਾਉਣੀ ਪਊਗੀ, ਕਿਉਂਕਿ ਉਹ ਤਾਂ ਵੱਧ ਦੁੱਧ ਵਾਲੇ ਨੂੰ ਵੀ ਪਾਉਣੀ ਪੈਂਦੀ ਆ, ਘੱਟ ਵਾਲੇ ਨੂੰ ਵੀ। ਇਕੱਲੇ ਪੱਠਿਆਂ ਦੇ ਤਾਂ ਕਿਹਨੇ ਦੇਣਾ ਦੁੱਧ?
ਐ ਤੇ ਆ ਜਾ।
ਇਹ ਬਈ ਅਫਸਰ ਵੱਛੀ ਆ, ਇਹ ਦੋਂਦੋਂ ਮੇਰੇ ਨਾਲ ਦੋਂਦੀ ਹੋਊਗੀ ਇਹ।
ਹੂੰ
ਆਪਾਂ ਮੂੰਹ ਨਹੀਂ ਪੱਟ ਕੇ ਵੇਖਿਆ, ਕੋਈ ਦੋਂਦੀ ਮੰਨ ਲੈ, ਕੋਈ ਚੌਗੀ ਮੰਨ ਕੇ, ਜਦੋਂ ਮੂੰਹ ਪੱਟ ਕੇ ਪਤਾ ਲੱਗ ਹੀ ਜਾਣਾ।
ਹੂੰ
ਇਹ ਪਰਸੋਂ ਉਸੇ ਹੀਟ ਚ ਆਈ ਸੀਗੀ, ਆਪਣਾ ਥੋੜੀ ਜਿਹੀ ਉਹਦੀ ਲੇਟ ਹੋ ਗਈ, ਨਹੀਂ ਆ ਬੜੀ ਗਿਆ ਭਰਾ ਦੇਣਾ ਸੀਗਾ ਜੀ।
ਹੂੰ ਸਹੀ ਹੈ। ਕਿੰਨੇ ਦੀ?
ਇਹ ਬਈ ਤੀਹ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਵੱਛੀ ਦੋ ਦੰਦ ਹੈ। ਪਰਸੋਂ
ਇਹਦਾ ਤੇ ਉਹ ਚਿੱਟੀ ਵੈੜ ਦਾ ਰਿਕਾਰਡ ਮਿਲ ਜੂਗਾ।
ਇੱਕ ਨੰਬਰ ਚਿੱਟੀ ਤੋਕੜ ਗੱਭਣ ਦਾ ਤੇ ਆ ਲਾਸਟ ਦਾ ਰਿਕਾਰਡ ਮਿਲ ਜੂਗਾ। ਲਿਓਟੀ ਲੂਟੀ ਤਾਂ ਬਹੁਤ ਚੰਗੀ ਐਂ ਵਿਖਾਉਂਦੀ ਜਿਵੇਂ ਗੱਭਣ ਹੁੰਦੀ ਆ, ਪਰ ਕੋਈ ਗੱਭਣ ਨਹੀਂ, ਇਹ ਟੀਕਾ ਹੀ ਨਹੀਂ ਧਰਾਇਆ ਗੱਭਣ ਤੇ ਇਹਨੇ ਕਾਹਦਾ ਹੋਣਾ। ਪਰਸੋਂ ਆਫ ਕੈਮਰਾ ਵੀ ਬਾਈ ਮੈਨੂੰ ਦੱਸਦਾ ਸੀਗਾ, ਮੈਨੂੰ ਕਹਿੰਦਾ ਹਿੰਮਤ ਪਰਸੋਂ ਜੇ ਆਪਣੇ ਉਦਣ ਘਰੇ ਆ ਜਾਂਦੀ ਤੇ ਅਗਲੇ ਕਹਿੰਦੇ ਸੀ ਹੀਟ ਚ ਆਈ ਵੀ ਆ, ਫਿਰ ਤਾਂ ਕਹਿੰਦਾ ਆਪਾਂ ਟੀਕਾ ਭਰਾ ਲੈਣਾ ਸੀਗਾ। ਤੇ
ਆਪਣੇ ਕੋਲੇ ਥੋੜੇ ਹਨੇਰੇ ਹੋਏ ਆ ਜੀ, ਸੁਬਾਹ ਨੂੰ ਵੈੜ ਬਲੱਡ ਦੇਣ ਲੱਗ ਗਈ ਸੀ, ਹੀਟ ਛੱਡ ਗਈ, ਨਹੀਂ ਆਪਾਂ ਭਰਾ ਲੈਣਾ।
ਹੂੰ ਸੁਬਾਹ ਨੂੰ ਹੀਟ ਛੱਡ ਗਈ, ਤੇ ਜੇ ਕਿਤੇ ਪਹਿਲਾਂ ਆ ਜਾਂਦੀ, ਉਦਣ ਹੀ ਆ ਜਾਂਦੀ, ਫੇਰ ਬਾਈ ਕਹਿੰਦਾ ਆਪਾਂ ਟੀਕਾ ਧਰਾ ਦੇਣਾ ਸੀ, ਫੇਰ ਬਾਈ ਕਹਿੰਦਾ ਆਪਾਂ ਰੱਖ ਲੈਣੀ ਸੀ। ਵੈੜ ਚੰਗੀ ਆ, ਚੰਗਾ ਦੁੱਧ ਪਿਆ ਜੂ, ਝੋਲੀ ਝਾਲੀ ਪੂਰੀ ਚੰਗੀ ਆ। ਤੀਹ ਹਜ਼ਾਰ ਦੀ, ਇਹ ਤੀਹ ਹਜ਼ਾਰ ਦੀ ਦੇ ਦੇਣੀ ਆ।
ਹਾਂ, ਇਹ ਤੀਹ ਹਜ਼ਾਰ ਦੀ ਦੇ ਦਾਂਗੇ।
ਜੇ ਕੋਈ ਭੈਣ ਭਰਾ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਕੋਲੇ ਆ ਜਾਓ, ਤੀਹ ਹਜ਼ਾਰ ਦੀ ਦੇ ਦੇਣੀ ਆ ਇਹ। ਜਿੱਦਣ ਤਿਆਰ ਹੋ ਜਾਂਦੀ, ਚੰਗਾ ਲੇਵਾ ਤਿਆਰ ਕਰਕੇ ਸੂਗੀ, ਵਧੀਆ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਜਾਇਜ਼ ਭਾ। ਇੱਕ ਤੋਕੜ ਗੱਭਣ ਚ ਇੱਕ ਪਾਸ, ਇੱਕ ਨੰਬਰ ਚਿੱਟੇ ਰੰਗ ਦੀ ਫੁੱਲ ਚੰਗੀ ਵੱਡੇ ਕੱਦ ਵਾਲੀ ਸਾਢੇ ਉਨਾਹਠ ਹਜ਼ਾਰ ਦੀ, ਦੋ ਨੰਬਰ ਗੱਭਣ ਤਿਆਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਸੂਈਆਂ ਸਵਾਈਆਂ, ਲਾਸਟ ਅਫਸਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।